ਮੇਰਾ ਨਾਮ ਸੁਖਪਾਲ ਸਿੰਘ ਹੈ ਭਾਜੀ।
ਤੇ ਕਿੰਨਾ ਚਿਰ ਹੋ ਗਿਆ ਜੀ ਤੁਸੀਂ ਤੁਹਾਨੂੰ ਗਿਆ ਨੂੰ?
ਮੈਂ ਭਾਈ ਚਾਰ ਮਹੀਨੇ ਹੋ ਗਏ ਤੋਂ ਮੈਨੂੰ ਘਰੋਂ ਨਿਕਲੇ ਨੂੰ।
ਚਾਰ ਮਹੀਨੇ ਹੋਏ ਸੀ।
ਹਾਂਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ ਜਾਣ ਲੱਗੇ?
ਭਾਜੀ ਔਕੜਾਂ ਦਾ ਬਹੁਤ ਨੇ, ਬਸ ਹੁਣ ਅਰਦਾਸ ਅੱਗੇ ਹੱਥ ਅੱਗੇ ਬੇਨਤੀ ਹੈ ਭਾਜੀ, ਕੋਈ ਏਜੰਟਾਂ ਧੱਕੇ ਚੜ੍ਹ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਜਾਓ।
ਹੂੰ। ਓ ਠੀਕ।
ਭਾਜੀ ਇੱਥੇ ਖਾ ਲਓ, ਥੋੜ੍ਹੀ ਖਾ ਲਓ, ਕਿਤੇ ਧੱਕੇ ਨਾ ਚਲੋ ਭਾਜੀ, ਨਾ ਖਾਣ ਨੂੰ ਮਿਲਦਾ ਨਾ ਕੁਛ ਉੱਥੇ ਕੁਛ ਤੁਹਾਡੀ ਸੇਫਟੀ ਰੱਖਦੇ ਆ, ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ।
ਹੂੰ।
ਜਦੋਂ ਘਰੋਂ ਚੱਲੇ ਸੀ ਮ- ਮਤਲਬ ਕਿ ਹਿਸਾਬ ਲਾ ਲਓ ਭਾਜੀ ਤੀਹ ਪੈਂਤੀ ਹਜ਼ਾਰ ਦੇ ਤਾਂ ਕੱਪੜੇ ਹੀ ਸੀਗੇ ਸਾਡੇ ਕੋਲ ਜਿਹੜੇ ਰਸਤੇ
ਕਿੱਥੋਂ ਕਿੱਥੋਂ ਤੁਸੀਂ ਹੋ ਕੇ ਗਏ?
ਸਰ, ਏਜੰਟ ਏਜੰਟ ਨੇ ਤੁਹਾਨੂੰ ਸਿੱਧਾ ਕਹਿ ਕੇ ਖੜਿਆ ਕਿ ਡੋਂਕੀ?
ਸਾਡੇ ਕੋਲ ਖੋਹ ਲਏ ਆ। ਅਹ ਇੱਥੋਂ ਭਾਜੀ ਅਹ ਪਹਿਲਾ ਵੀਜ਼ਾ ਇਟਲੀ ਦਾ ਸੀ, ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ। ਮੁੜ ਕੇ ਅੱਗੇ ਕਹਿੰਦੇ ਜੀ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ, ਤੇ ਅਸੀਂ ਵੀ ਭਾਜੀ ਤਿਆਰ ਹੋ ਗਏ, ਠੀਕ ਆ।
ਹੂੰ।
ਹੁਣ ਸਭ ਜ਼ਿਆਦਾ ਭਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ। ਫਲਾਈਟ ਦੀ ਟਿਕਟ ਆਈ ਆ, ਸਟੇ ਵਾਲੀ ਫਲਾਈਟ ਆ ਜੀ। ਬੰਦਾ ਤਾਂ ਸੋਚਦਾ ਕਿ ਚਲੋ ਪਹਿਲਾਂ ਵੀ ਸਟੇ ਮਿਲਦੀ ਆ, ਜਦੋਂ ਜਾ ਕੇ ਤਾਰ ਕੇ ਭਾਜੀ ਬਾਈ ਰੋਡ ਅੱਗੇ ਲੈ ਜਾਂਦੇ ਨਾ ਭਾਜੀ, ਬਹੁਤ ਔਖਾ ਹੁੰਦਾ।
ਤੇ ਇਟਲੀ ਤੋਂ ਤੁਸੀਂ ਕਿੱਥੇ ਗਏ ਸਿੱਧੇ ਫਿਰ?
ਭਾਜੀ ਇੱਥੋਂ ਉਹਨਾਂ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਸਾਡੇ ਇੱਥੇ ਤੁਸੀਂ ਅਮਰੀਕਾ ਆ ਗਏ ਜੀ, ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ।
ਠੀਕ ਹੈ।
ਭਾਜੀ ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫਿਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ, ਕਿਉਂਕਿ ਬੰਦ ਇਨਸਾਨ ਆ ਵੀ ਭੁੱਖ ਤਾਂ ਲੱਗਦੀ ਆ, ਬੰਦਾ ਇੱਕ ਦਿਨ ਭੁੱਖਾ ਰਹਿ ਲੂਗਾ, ਦੋ ਦਿਨ। ਭਾਜੀ ਬਹੁਤ
ਅਮਰੀਕਾ ਤੱਕ ਪਹੁੰਚੇ ਕਿਸ ਤਰੀਕੇ ਨਾਲ, ਤੁਰ ਕੇ ਕਿ ਕਿਸੇ ਵਾਹਨ ਤੇ?
ਅਹ ਭਾਜੀ ਕੁਛ ਦਾ ਰਸਤਾ ਅਸੀਂ ਉਹਦੇ ਵਿੱਚ ਟੈਕਸੀਆਂ ਤੇ ਕੱਢਿਆ, ਲਗਭਗ ਪੰਦਰਾਂ ਕੁ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ ਤੇ, ਉਹ ਵੀ ਪੰਜ ਕੁ ਫੁੱਟ ਚੌੜੀ, ਮਤਲਬ ਪਲਾਸਟਿਕ ਦੀ ਬੋਟ ਹੁੰਦੀ ਹੈ ਜੀ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਰੋਡ ਤੇ ਵੀ ਚਾਲੀ ਪੰਤਾਲੀ ਕਿਲੋਮੀਟਰ ਚੱਲੇ ਹਾਂ ਅਸੀਂ ਪੈਦਲ। ਉਹ ਸਤਾਰਾਂ ਕੁ ਅਠਾਰਾਂ ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ, ਉਹ ਵੀ ਇੱਦਾਂ ਸੀ ਕਿ ਇੱਕ ਸਾਈਡ ਤੇ ਖਾਡੀ ਆ, ਜੇ ਪੈਰ ਸਲਿੱਪ ਹੋ ਗਿਆ ਤੇ ਮਤਲਬ ਬੰਦਾ ਨਹੀਂ ਲੱਭਦਾ।
ਪੈਦਲ ਹੀ?
ਕਿਸੇ ਨਾਲ ਦੇ ਨਾਲ ਕੋਈ ਮਿਸ ਹੈਪਨਿੰਗ ਹੋਈ ਹੋਵੇ ਤਾਂ?
ਭਾਜੀ ਬਹੁਤ ਕੁਝ ਦੇਖਿਆ ਜੀ ਰਾਸਤੇ 'ਚ, ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ ਉਹਨੂੰ ਛੱਡ ਦਿੰਦੇ ਆ ਕਿ ਮਰ ਜਾਓ ਇੱਥੇ। ਡੈੱਡ ਬੋਡੀਆਂ ਅਸੀਂ ਜਾਂਦੇ ਹੋਏ ਖੁਦ ਦੇਖੀਆਂ ਨੇ।
ਤੇ ਤੁਹਾਡੀ ਅਰੈਸਟ ਕਿੱਥੇ ਪਈ ਤੁਹਾਡੀ?
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਰੈਸਟ ਭਾਈ ਸਾਡੀ ਅਮਰੀਕਾ ਜਾ ਕੇ ਪਈ ਆ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜਾ ਬਾਹਰ ਜਾਣਾ ਚਾਹੁੰਦਾ?
ਭਾਜੀ ਭਾਜੀ ਇੱਥੇ ਖਾ ਲਓ, ਘੱਟ ਖਾ ਲਓ ਯਾਰ, ਬਾਹਰ ਦਾ ਸੁਪਨਾ ਨਾ ਹੀ ਦੇਖੋ। ਇੱਕ ਤਾਂ ਪੈਸੇ ਉੱਜੜਦੇ ਆ ਤੇ ਭਾਜੀ ਦੂਸਰਾ ਮੁਸ਼ਕਲ ਹੀ ਆ ਕਿ ਬੰਦਾ ਬਚ ਕੇ ਆਉਂਦਾ।
ਜਦੋਂ ਤੁਹਾਡੀ ਅਰੈਸਟ ਹੋਈ ਉੱਥੇ ਕੀ ਗੱਲਬਾਤ ਹੋਈ ਉੱਥੇ ਤੁਹਾਡੀ?
ਭਾਜੀ ਅਰੈਸਟ ਹੋਈ, ਉਹਨਾਂ ਨੇ ਪੁੱਛਿਆ ਤੁਸੀਂ ਕੀ ਕਰਨ ਆਏ ਆ?
ਹੂੰ।
ਭਾਜੀ ਸਾਫ ਸਾਰੇ ਜਣੇ ਜਾ ਕੇ ਕਹਿੰਦੇ ਜੀ ਕੰਮ ਕਰਨ ਆਏ ਆ, ਕੰਮ ਨਹੀਂ ਮਿਲਿਆ, ਅਸੀਂ ਕੰਮ ਦੀ ਭਾਲ 'ਚ ਆਏ ਆ। ਤੇ ਫਿਰ ਜੀ ਕਹਿੰਦੇ ਕੋਈ ਨਹੀਂ ਤੁਹਾਨੂੰ ਥਾਣੇ ਲੈ ਜਾਂਦੇ, ਲੈ ਕੇ ਗਏ ਆ, ਕੋਈ ਨਹੀਂ ਦਸ ਕੁ ਚੌਦਾਂ ਦਿਨ ਬਾਅਦ, ਦਸ ਤੋਂ ਚੌਦਾਂ ਦਿਨ ਤੁਹਾਨੂੰ ਰੱਖਾਂਗੇ, ਫਿਰ ਤੁਹਾਨੂੰ ਵਰਕ ਪਰਮਿਟ ਦੇ ਦਾਂਗੇ।
ਠੀਕ।
ਵਰਕ ਪਰਮਿਟ ਦਾ ਦੂਰ ਦੀ ਗੱਲ ਭਾਜੀ, ਨਾ ਰੋਟੀ ਨਾ ਕੁਛ ਹੋਰ, ਇੱਕ ਏਸੀ ਵਾਲੇ ਕਮਰੇ ਦੇ ਵਿੱਚ ਏਸੀ ਵੀ ਇੱਦਾਂ ਛੱਡੇ ਗਏ, ਠੰਡ ਦੇ ਵਿੱਚ ਮਾਰਦੇ ਆ।
ਨਹੀਂ, ਤੁਸੀਂ ਅਮਰੀਕਾ ਐਂਟਰ ਹੋ ਗਏ ਸੀਗੇ ਗੱਲ ਤਾਂ ਬਾਰਡਰ ਤੋਂ ਪਿੱਛੇ ਹੀ ਸੀਗੇ?
ਨਹੀਂ, ਬਾਰਡਰ ਤੋਂ ਵਿੱਚ ਪੁਲਿਸ ਉੱਥੋਂ ਚੱਕ ਕੇ ਗਏ ਜੀ।
ਅੱਛਾ, ਕੋਈ ਪਤਾ ਕਿਹੜਾ ਬਾਰਡਰ ਸੀ ਉਹ?
ਅਮ, ਤੇ ਮੈਕਸੀਕੋ ਤੋਂ ਭਾਜੀ ਐਂਟਰ ਹੋਏ ਆ।
ਮੈਕਸੀਕੋ।
ਮਤਲਬ ਤੇਜਵਾਨਾ ਮੈਕਸੀਕੋ ਦਾ ਸ਼ਹਿਰ ਆ ਜਿੱਥੋਂ ਅਸੀਂ ਐਂਟਰ ਹੋਏ ਆ।
ਹੂੰ। ਠੀਕ।
ਉਸ ਤੋਂ ਅੱਗੇ ਜਦੋਂ ਮੈਂ ਦੇ ਭਾਜੀ ਪੁਲਿਸ ਵਾਲਿਆਂ ਨੇ ਚੱਕ ਲਿਆ ਉੱਥੋਂ, ਆਰਮੀ ਵਾਲਿਆਂ ਨੇ।
ਹੂੰ।
ਫਿਰ ਉਹਨਾਂ ਨੇ ਚੌਦਾਂ ਦਿਨ ਸਾਨੂੰ ਜੇਲ੍ਹ 'ਚ ਹੀ ਰੱਖਿਆ, ਨਾ ਬਾ- ਕਮਰੇ 'ਚੋਂ ਬਾਹਰ ਕੱਢਿਆ, ਨਾ ਸਾਨੂੰ ਹਵਾ, ਮਤਲਬ ਸੂਰਜ ਦੀ ਹਵਾ, ਨਾ ਪਾਣੀ, ਕੁਛ ਨਹੀਂ ਮਿਲਿਆ।
ਮੈਕਸੀਕੋ।
ਸਾਨੂੰ ਕਮਰੇ ਦੇ ਉੱਥੇ ਕੈਦ ਕੈਦ ਕਰਕੇ ਰੱਖਿਆ। ਅਸੀਂ ਤਾਂ ਹਾਲੇ ਭਾਜੀ ਇਕੱਲੇ ਅੱਜ ਇੱਕ ਸੌ ਚਾਰ ਬੰਦੇ ਡਿਪੋਰਟ ਹੋ ਕੇ ਆਏ ਆ।
ਹੂੰ।
ਆਪਣੀ ਉੱਥੇ ਹਜ਼ਾਰਾਂ ਭਾਜੀ ਪੰਜਾਬੀ ਮੁੰਡੇ ਨੇ, ਫੈਮਲੀਆਂ ਨੇ, ਬੱਚੇ ਵਾਲੇ ਨੇ, ਉਹ ਸਾਰੇ ਭਾਜੀ ਡਿਪੋਰਟ ਹੀ ਆ, ਹੌਲੀ ਹੌਲੀ ਸਾਰੇ ਹੀ ਆ ਰਹੇ ਨੇ।
ਤੁਸੀਂ ਅਮਰੀਕਾ ਦਾ ਬਾਰਡਰ ਟੱਪਿਆ ਨਹੀਂ ਸੀ ਫਿਰ ਇਹਦਾ ਮਤਲਬ?
ਨਹੀਂ, ਬਾਰਡਰ ਟੱਪ ਕੇ ਭਾਜੀ ਫਾਰਨ ਹੋਈਆਂ।
ਨਹੀਂ ਟੱਪ ਗਿਆ।
ਅੱਛਾ, ਟੱਪ ਕੇ ਅਰੈਸਟ ਹੋਏ ਆ।
ਹਾਂਜੀ।
ਤੁਰੇ।
ਹਰਵਿੰਦਰ ਸਿੰਘ।
ਰਵਿੰਦਰ ਸਿੰਘ ਜੀ, ਕਦੋਂ ਗਏ ਤੇ ਕਿਹਨਾਂ ਕਿਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਅਮਰੀਕਾ ਪਹੁੰਚਦੇ ਤੱਕ?
ਮੈਂ ਦੋ ਅਗਸਤ ਨੂੰ ਗਿਆ ਤੇ ਦਿੱਲੀ ਤੋਂ ਕਤਰ, ਕਤਰ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਬਾਹਰ ਆਏ ਨਿਕਲੇ ਤੇ ਕਹਿੰਦੇ, ਮੈਂ ਫਿਰ ਦੋ ਕੁ ਦਿਨ ਹੋਟਲ 'ਚ ਰਿਹਾ ਤੇ ਮੈਨੂੰ ਕਹਿੰਦੇ ਕਿ ਪੇਰੂ ਤੋਂ ਤੇਰੀ ਫਲੈਟ ਹੈ। ਪੇਰੂ ਤੱਕ ਅਸੀਂ ਬੱਸਾਂ 'ਤੇ ਗਏ ਤੇ ਅੱਗੇ ਮਤਲਬ ਕਿ ਕੋਈ ਉੱਥੇ ਫਲੈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਜੀ। ਫਿਰ ਬਾਈ ਉੱਥੇ ਟੈਕਸੀਆਂ ਰਾਹੀਂ ਗਏ ਪੇਰੂ, ਕੋਕਲੀ, ਕੋਲੰਬੀਆ ਤੇ ਫਿਰ ਕਪੂਰਗਾਨਾ, ਜਿੱਥੇ ਪਨਾਮਾ ਜੰਗਲ ਸ਼ੁਰੂ ਹੁੰਦਾ। ਫਿਰ ਉੱਥੋਂ ਅੱਗੇ ਕਹਿੰਦੇ ਕਿ ਤੂੰ ਸ਼ਿਪ ਤੇ ਜਾਏਂਗਾ, ਕਰੂਜ਼ ਤੇ ਇਹਨੂੰ ਕਹਿੰਦੇ, ਤੇ ਪਰ ਕਰੂਜ਼ ਵੀ ਉੱਥੇ ਖੜਾ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ। ਫਿਰ ਪਨਾਮਾ, ਫਿਰ ਡੋਂਕੀ ਲੱਗੀ ਤੇ ਕੁਝ ਮੁੰਡੇ ਵੀ ਮਤਲਬ ਕਿ ਇੱਕ ਦੋ ਦੋ ਮੁੰਡਾ ਮਰਿਆ ਵੀ ਇੱਥੇ, ਇੱਕ ਸਮੁੰਦਰ 'ਚ ਡੁੱਬ ਗਏ ਤੇ ਇੱਕ ਜੰਗਲ 'ਚ ਪਨਾਮਾ ਦੇ। ਉਸ ਤੋਂ ਬਾਅਦ ਸਿਟੀ ਪਹੁੰਚੇ, ਜਿੱਦਾਂ ਵੀ ਪਹੁੰਚੇ ਡੋਂਕੀ ਦੋ ਦਿਨ ਦੇ ਬਾਅਦ ਨਿਕਲੇ, ਸਿਟੀ ਨਿਕਲੇ। ਸਿਟੀ ਤੋਂ ਬਾਅਦ ਅਸੀਂ ਫਿਰ ਹੌਲੀ ਹੌਲੀ ਇੱਦਾਂ ਹੀ ਨਿਕਾਰਾਗੁਆ, ਗੁਆਟਾਮਾਲਾ, ਮੈਕਸੀਕੋ ਤੱਕ ਪਹੁੰਚ ਗਏ।
ਮੈਕਸੀਕੋ ਤੋਂ ਅੱਗੇ ਕਿਸ ਤਰ੍ਹਾਂ ਗਏ?
ਮੈਕਸੀਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ ਉਹਨੇ ਡੌਂਕਰ ਨੇ।
ਕੋਈ ਸਮੁੰਦਰ ਦੀ ਟੰਕੀ ਵੀ ਲੱਗੀ?
ਸਮੁੰਦਰ ਦੀ ਡੋਂਕੀ ਲੱਗੀ ਆ ਚਾਰ ਘੰਟੇ ਦੀ, ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚਲੀ ਸੀ ਤੇ ਉਹਦੇ ਚੋਂ ਅਸੀਂ ਅੱਠ ਨੌ ਜਣੇ ਸੀ, ਜਿਹਦੇ ਵਿੱਚੋਂ ਅਸੀਂ ਬਚ ਗਏ।
ਜਦੋਂ ਤੁਸੀਂ ਇੱਥੋਂ ਚੱਲੇ ਸੀ, ਏਜੰਟ ਦੇ ਨਾਲ ਕਿਹੋ ਜਿਹੀ ਗੱਲਬਾਤ ਕੀਤੀ ਵੀ ਡੌਂਕੀ ਰਾਹੀਂ ਜਾਓਗੇ ਕਿ ਸਿੱਧੀ ਫਲਾਈਟ ਸੀ? ਕੀ ਉਹਨਾਂ ਦੇ ਏਜੰਟ ਨੇ ਤੁਹਾਡਾ?
ਮੇਰੇ ਨਾਲ ਗੱਲ ਹੋਈ ਸੀ ਕਿ ਮੈਂ ਇਹ ਇਹ ਯੂਰਪ ਦਾ ਵੀਜ਼ਾ ਲਵਾਉਂਗਾ, ਵੀ ਵੀਜ਼ਾ ਲਵਾ ਕੇ ਫਿਰ ਸਿੱਧਾ ਮੈਕਸੀਕੋ ਦਾ ਕਰਾਉਂਗਾ। ਤੇ ਫਿਰ ਉੱਥੇ ਗਿਆ, ਉਹਨੂੰ ਕਹਿੰਦਾ ਨਹੀਂ, ਇਹ ਗ- ਗੱਲ ਨਹੀਂ ਬਣਦੀ ਵੀ। ਫਿਰ ਉਹਨਾਂ ਨੇ ਮੈਨੂੰ ਬਰਾ ਉੱਥੋਂ ਕਤਰ ਘੱਲਿਆ ਦਿੱਲੀ ਤੋਂ, ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਘੱਲਿਆ। ਫਿਰ ਅੱਗੇ ਬਤਾਲੀ ਲੱਖ ਰੁਪਏ।
ਤੇ ਪੈਸੇ ਕਿੰਨੇ ਲਏ ਸੀ ਉਹਨਾਂ ਨੇ?
ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ, ਖਾਣ ਪੀਣ ਦਾ ਕੀ ਪ੍ਰਬੰਧ ਸੀ, ਕਿੱਦਾਂ?
ਖਾਣ ਪੀਣ ਦਾ ਆਹੀ ਚੌਲ ਜਿਹੇ ਮਿਲ ਜਾਂਦੇ ਸੀ ਕਦੇ ਕਦਾਈ, ਨਹੀਂ ਤਾਂ ਚਾਰ ਚਾਰ ਦਿਨ ਕਦੇ ਵਾਰੀ ਭੁੱਖੇ ਰਹੀਦਾ ਸੀ। ਜਾਂ ਕੋਕ ਮਿਲ ਜਾਣਾ ਜਾਂ ਬਿਸਕੁਟ ਮਿਲ ਜਾਣਾ, ਬਸ ਇਹੀ ਖਾ ਲੈਣਾ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਨੁਕਸਾਨ ਹੋਇਆ ਭਰਪਾਈ ਕਰ ਦੇਣ, ਸਾਡੀ ਮਦਦ ਕਰਨ।
ਏਜੰਟਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਏਜੰਟਾਂ ਦੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਕਿ ਜਿਹੜਾ ਬੰਦੇ ਨੂੰ ਦੋ ਨੰਬਰ 'ਚ ਨਾ ਪਾਇਆ ਜਾਵੇ। ਜੇ ਪਾਉਣਾ ਹੋਵੇ ਤਾਂ ਇੱਕ ਨੰਬਰ ਦੇ ਵਿੱਚ ਬੰਦੇ ਨੂੰ ਘੱਲਿਆ ਜਾਵੇ, ਕਿ ਦੋ ਨੰਬਰ ਦੇ ਵਿੱਚ ਨਾ ਘੱਲਿਆ ਜਾਵੇ, ਕਿ ਜਿਹੜੀ ਮਤਲਬ ਕਿ ਇਹਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਵੇ।